ਸਰ, ਮਾਮਲਾ ਵੇਖੋ ਕੁਛ ਨਹੀਂ ਆ, ਸਾਡਾ ਐਸੀ ਸਮਾਜ ਆ, ਭਾਈਚਾਰਾ ਆ। ਜਦੋਂ ਐਸੀ ਸਮਾਜ ਦੀ ਗੱਲ ਕਰੀਏ, ਅਸੀਂ ਸਾਰੇ ਇੱਕੋ ਜਿਹੇ ਹੀ ਆ। ਦੇਖੋ, ਇਹ ਮਾਮਲਾ ਜਿਹੜਾ ਨਾ ਅੱਜ ਤੋਂ 2-3 ਮਹੀਨੇ ਚੱਲਦਾ ਆ ਰਿਹਾ। ਉਹਨਾਂ ਨਾਲ ਫੈਸਲਾ ਹੋਇਆ ਸੀ, ਉਦੋਂ ਵੀ ਸਾਡਾ ਫੈਸਲਾ ਇਹ ਹੋਇਆ ਵੀ ਚਲੋ ਇਸ ਨੂੰ ਬੰਦੇ ਨੂੰ ਜਗ੍ਹਾ ਪ੍ਰੋਵਾਈਡ ਕਰਾ ਦਾਂਗੇ ਰਹੇਗਾ, ਪਰ ਇਹਨੇ ਬੰਦੇ ਨੇ ਇੱਕੋ ਗੱਲ ਫੜੀ ਆ ਵੀ ਮੈਂ ਮੰਦਰ ਦੀ ਜਗ੍ਹਾ ਨਹੀਂ ਛੱਡਣੀ।
ਅਜਾ ਇਹ ਆਪਣਾ ਬਿਜ਼ਨਸ ਚਲਾਉਂਦਾ ਦਾ ਟੈਕਸੀ ਸਟੈਂਡ ਬਣਾਉਂਦਿਆ ਆ। ਇਹ ਆਪਣੀ ਟੈਕਸੀ ਚਲਾਉਂਦੀਆਂ ਜਾ ਸਿਖਾਉਂਦਾ, ਜਿੰਨੇ ਕਸਟਮਰ ਇੱਥੇ ਲਵਾਉਂਦਾ ਉਹਨਾਂ ਦੇ ਮੋਟਰਸਾਈਕਲ ਸਭ ਕੁਝ ਵਗੈਰਾ, ਕੋਈ ਗੱਡੀਆਂ ਗੁੱਡੀਆਂ ਧੋਂਦਾ ਆ। ਇਹਦਾ ਵਿਚਾਰ ਵੀ ਇਹ ਆਪਣੇ ਇਹ ਟੋਕਾ ਚੱਕਦਾ ਤੇ ਇੱਥੇ ਆਪਣਾ ਇੱਕ ਸਾਈਡ ਦੇ ਸਟੈਂਡ ਬਣਾਵਾਂ। ਸਬੂਤ ਦੇ ਤੌਰ ਤੇ ਆਹ ਵੇਖੋ ਗੱਡੀਆਂ ਧੋਂਦਿਆ ਆ। ਆਹ ਵੇਖੋ ਮੰਦਿਰ ਦੇ ਨੇ ਟੈਕਸੀ ਸਟੈਂਡ ਤੋਂ ਕਰ ਲਿਆ।
ਪਰ ਉਹ ਆਂਦੇ ਜੀ ਮੰਦਰ ਆਏ ਤੇ ਮੰਦਰ। ਆਪਣਾ ਨਾਮ ਦੱਸੋ ਭਾਈ।
ਮੈਂ Balwinder Singh son of late Sardar Sewa Singh, Sant Nagar ਦਾ, ਵੇਰਕਾ ਸੰਤ ਨਗਰ ਦਾ ਵਸਨੀਕ ਹਾਂ।
ਕੀ ਮਾਮਲਾ ਸਾਰਾ ਜੀ ਇਹਦਾ?
ਇਹ ਮਾਮਲਾ ਇਹ ਆ ਜੀ, ਸਤਨਾਮ ਸਿੰਘ 30-35 ਸਾਲ ਤੋਂ ਆਪਣੇ ਚਾਚੇ ਨਾਲ ਟੋਕਾ ਚਲਾ ਰਿਹਾ ਹੈ ਤੇ ਆਪਣੇ ਘਰ ਦਾ ਗੁਜ਼ਾਰਾ ਕਰ ਰਿਹਾ ਹੁਣ, ਤੇ ਇਹਦੇ ਚਾਚੇ ਦੀ ਡੈਥ ਹੋ ਗਈ, ਹੁਣ ਇਹ ਚਲਾਉਂਦਾ ਹੈ। ਸਚਨ ਕੁਮਾਰ ਜਿਹੜਾ ਇਹਨੂੰ ਕਹਿੰਦਾ ਟੋਕਾ ਚੁੱਕ, ਉਹ ਨਾ ਇੱਥੇ ਆਪਣਾ ਡਰਾਈਵਰੀ ਸਿਖਾਉਂਦਾ ਆ ਤੇ ਗੱਡੀ ਲਿਆ ਕੇ ਮੰਦਰ ਦੇ ਸਾਹਮਣੇ ਧੋਂਦਾ ਆ, ਜਿਹੜਾ ਮੰਦਰ ਦੀ ਬੇਅਦਬੀ ਕਰਦਾ ਆ। ਉਹ ਬੇਅਦਬੀ ਕਰਕੇ ਤੇ ਇਹਨੂੰ ਟੋਕਾ ਇਹਨੂੰ ਚੁੱਕਣ ਦੀ ਧਮਕੀ ਦਿੰਦਾ, ਇਹਦੇ ਨਾਲ ਰੈਕਿੰਗ ਵੀ ਹੁੰਦੀ ਉਹਦੀ। ਤੇ ਅੱਜ ਅਸੀਂ ਆਪਾਂ ਨੂੰ ਐਸਓ ਸਾਹਿਬ ਨੇ ਕਿਹਾ ਕਿ ਤੁਸੀਂ ਡੀਸੀਪੀ ਦੇ ਪੇਸ਼ ਹੋਣਾ, ਤੇ ਦੋਵਾਂ ਧਿਰਾਂ ਨੂੰ ਬੁਲਾਇਆ। ਡੀਸੀਪੀ ਨੇ ਕਿਹਾ ਵੀ ਉੱਥੇ ਜਾ ਕੇ ਇਹਦੀ ਰੋਜੀ ਰੋਟੀ ਆ ਤੇ ਤੁਸੀਂ ਮੰਦਰ 5 ਸਾਲ ਹੋਇਆ ਬਣਾਇਆ ਤੇ ਚਲੋ ਕੋਈ ਨਹੀਂ, ਤੁਸੀਂ ਆਪਣੇ ਥਾਂ ਉਹ ਆਪਣੇ ਥਾਂ ਕਰੀ ਜਾਂਦਾ, ਜੇ ਤੁਹਾਨੂੰ ਕੋਈ ਇਤਰਾਜ਼ ਆ ਤੇ ਉਹ ਜਿੱਥੇ ਟੋਕਾ ਉਹਦਾ ਉਹਨੂੰ ਵੱਲ ਲੈਂਦਾ ਸਾਰੇ ਪਾਸੇ। ਇਹਨਾਂ ਕਿਹਾ ਠੀਕ ਹੈ, ਅਸੀਂ ਆ ਕੇ ਇੱਥੇ ਬਹਿ ਕੇ ਗੱਲ ਕਰ ਲੈਂਦੇ ਹਾਂ। ਉਹਨਾਂ ਨੇ ਟਾਈਮ ਦਿੱਤਾ, ਉਹਨਾਂ ਕਿਹਾ ਗੱਲ ਕਰਕੇ ਫਿਰ ਮੇਰੇ ਕੋਲ ਦੁਬਾਰਾ ਆਉਣਾ। ਇਹਨਾਂ ਆਉਂਦਿਆਂ ਹੀ ਇੱਥੇ ਮਤਲਬ ਕਿ ਜਦੋਂ ਆਏ ਆ ਤੇ ਇਹਨਾਂ ਪਹਿਲਾਂ ਬੰਦੇ ਕਾਫੀ ਇਕੱਠੇ ਕੀਤੇ, ਕੋਈ 40 50 60। ਇਹਨਾਂ ਬੰਦੇ ਇਕੱਠੇ ਕਰੇ, ਇਹਨਾਂ ਲਲਕਾਰਾ ਸੱਚਨ ਨੇ ਤੇ ਉਹਨ ਗਗਨ ਨੇ ਮਾਰਿਆ ਵੀ ਢਾਹ ਦੋ ਟੋਕਾ, ਵੇਖ ਲਾਂਗੇ ਜੋ। ਉੱਥੇ ਸਾਰੀ ਪਬਲਿਕ ਪੈ ਗਈ, ਉਹਨਾਂ ਟੋਕਾ ਤੋੜਤਾ ਭੰਨ ਕੇ ਤੇ ਸਤਨਾਮ ਸਿੰਘ ਦੇ ਮਗਰ ਪਏ, ਭੱਜ ਕੇ ਦੁਕਾਨ 'ਚ ਵੜ ਗਿਆ ਤੇ ਇਹਨਾਂ ਤੋਂ ਜਾਨ ਬਚਾਈ, ਇਹਦੀ ਮਸਾਂ ਬਚੀ ਆ। ਇਸ ਕਰਕੇ ਇਨਸਾਫ ਚਾਹੀਦਾ। ਜੇ ਕੋਈ ਆਪਣਾ ਪੜ੍ਹਿਆ ਲਿਖਿਆ ਬੰਦਾ ਰੁਜ਼ਗਾਰ ਕਰਦਾ, ਆਪਣੇ ਪਰਿਵਾਰ ਨੂੰ ਚਲਾਉਂਦਾ, ਤੇ ਉਹਨੂੰ ਰੋਜੀ ਰੋਟੀ ਖਾਣ ਦੇਣੀ ਚਾਹੀਦੀ ਆ। ਉਹ ਕੀ ਕਰੇਗਾ ਬਾਅਦ 'ਚ? ਬੇਰੁਜ਼ਗਾਰ ਕੀ ਕਰੇਗਾ? ਆਪਣੇ ਬੱਚਿਆਂ ਨੂੰ ਕਿੱਥੋਂ ਪੜ੍ਹਾਏਗਾ?
ਕੀ ਮੰਦਰ ਦੇ ਵੀ ਮਸਲਾ ਜੀ ਮੰਦਰ ਦਾ
ਮੰਦਰ ਜੀ ਸਾਂਝਾ ਹੈ ਸਾਰਿਆਂ ਦਾ, ਸਮਝੋ ਕਿ ਮੰਦਰ ਕਿਸੇ ਨੂੰ ਕੋਈ ਇਤਰਾਜ਼ ਥੋੜ੍ਹਾ, ਬਾਬਾ ਸਾਰਿਆਂ ਦਾ ਜੀ, ਬਾਬਾ ਸਾਡਾ ਵੀ ਆ, ਇਹ ਕਿਸੇ ਦਾ ਇਕੱਲਿਆਂ ਦਾ ਨਹੀਂ। ਮੰਦਰ ਇੱਕ ਸਾਈਡ ਤੇ ਆ, ਟੋਕਾ ਇੱਕ ਸਾਈਡ ਤੇ ਆ ਜੀ।
ਕੋਈ ਵੀਡੀਓ ਬਣੀ ਜੇ ਹੁਣ?
ਹਾਂਜੀ, ਬਣੀ ਆ ਜੀ।
ਢਾਉਂਦਿਆਂ ਦੀ ਕੀ ਆ ਰਿਹਾ ਵੀਡੀਓ 'ਚ?
ਵੀਡੀਓ 'ਚ ਹਜੂਮ ਬਹੁਤ ਜ਼ਿਆਦਾ ਆ, ਤੁਸੀਂ ਵੀਡੀਓ 'ਚ ਖੁਦ ਵੇਖ ਸਕਦੇ ਜੇ, ਇੰਨਾ ਹਜੂਮ ਹੈ ਕਿ ਜੇ ਕੋਈ ਆ ਜਾਂਦਾ ਬੰਦਾ ਅੱਗੇ ਸ਼ਾਇਦ ਨਾਲ ਕਤਲ ਕਰ ਦੇਣਾ ਸੀ ਉਹ ਬੰਦੇ ਦਾ। ਤੇ ਇਸ ਕਰਕੇ ਤੁਸੀਂ ਇਹਨੂੰ ਇਨਸਾਫ ਦਵਾਇਆ ਜਾਵੇ। ਅਸੀਂ ਤਾਂ ਇਹ ਚਾਹੁੰਦੇ ਹਾਂ ਕਿ ਆਪਣੀ ਰੋਜੀ ਰੋਟੀ ਕਮਾ ਕੇ ਖਾਣ ਡਿਆ ਤੇ ਉਹ ਖਾਵੇ, ਤੇ ਉਹਨੂੰ ਉਹਦੇ ਤੇ ਉਹਦਾ ਇਨਸਾਫ ਹੋਣਾ ਚਾਹੀਦਾ ਜੀ।
ਵੀਰ ਜੀ ਆਪਣਾ
ਮੈਂ ਸਤਨਾਮ ਸਿੰਘ ਸਨ of Sawinder Singh, ਪਿੰਡ ਵੇਰਕਾ ਸੰਤਨਗਰ।
ਸਾਡਾ ਇੱਥੇ ਸੰਤਰੰਗੜ ਮੋੜ ਤੇ ਪੱਠਿਆਂ ਦਾ ਟੋਕਾ ਸੀਗਾ, ਪਸ਼ੂਆਂ ਵਾਸਤੇ ਚਾਰਾ ਕੱਟ ਕੇ ਵਿਕਰੀ ਕਰਦੇ ਸੀ। 35 ਸਾਲ ਪਹਿਲਾਂ ਦਾ ਟੋਕਾ ਚੱਲ ਰਿਹਾ ਏ। ਅੱਜ ਇਹ ਕੁਝ ਦਿਨਾਂ ਤੋਂ ਇਸ ਟੋਕੇ ਥੋੜ੍ਹਾ ਵਿਵਾਦ ਜਿਹਾ ਚੱਲ ਰਿਹਾ ਸੀ। ਅੱਜ ਸਾਨੂੰ ਡੀਜੀਪੀ ਸਾਹਿਬ ਉਹਨਾਂ ਸ਼ਹਿਰ ਬੁਲਾਇਆ ਹੈਗਾ ਦੋਵਾਂ ਪਾਰਟੀਆਂ ਨੂੰ। ਉੱਥੇ ਜਾ ਕੇ ਅਸੀਂ ਗਏ ਹਾਂ, ਅਸੀਂ ਪੇਸ਼ ਹੋਏ ਵੀ ਪਏ। ਸਾਨੂੰ ਡੀਜੀਪੀ ਸਾਹਿਬ ਨੇ ਆਖਿਆ ਵੀ ਤੁਸੀਂ ਵੀ ਬਹਿ ਕੇ ਆਪਣਾ ਕੋਈ ਨਿਪਟਾਰਾ ਹੁੰਦਾ ਤੇ ਕਰ ਲਓ, ਨਹੀਂ ਤੇ ਫਿਰ ਦੁਬਾਰਾ ਆ ਕੇ ਮਿਲੋ। ਉੱਥੋਂ ਅਸੀਂ ਵਾਪਸ ਆ ਗਏ ਹਾਂ। ਇਹ ਸਚਿਨ ਨਾਂ ਨੇ ਇਹਨੇ ਇੱਥੇ 40-50 ਬੰਦੇ ਇਕੱਠੇ ਕੀਤੇ ਸੀਗੇ। ਆਉਂਦਿਆਂ ਨੂੰ ਸਾਡੇ ਜਦੋਂ ਅਸੀਂ ਆਏ ਹਾਂ, ਇਹਨਾਂ ਨੇ ਉਹ ਮੁੰਡਿਆਂ ਨੂੰ ਕਹਿ ਕੇ ਲਲਕਾਰਾ ਮਾਰ ਕੇ ਸਾਡੀ ਸਾਰੀ ਛੱਤ, ਸਚਿਨ ਤੇ ਗਗਨ ਨੇ ਲਲਕਾਰਾ ਮਾਰਿਆ, ਸਾਡੀ ਸਾਰੀ ਛੱਤ ਤੋੜਤੀ, ਟੀਨਾਂ ਤੋੜੀਆਂ। ਸਾਡੇ ਮੇਰੇ ਮਗਰ ਵੀ ਭੱਜੇ ਆ ਮਾਰਨ ਨੂੰ ਵੀ ਅਸੀਂ ਦੁਕਾਨ 'ਚ ਵੜ ਕੇ ਜਾਨ ਬਚਾਈ। ਮੇਰਾ ਸਾਰਾ ਨੁਕਸਾਨ ਕਰਤਾ, ਇੰਜਨ ਨੂੰ ਵੀ ਨੁਕਸਾਨ ਕੀਤਾ ਇਹਨਾਂ, ਟੋਕਾ ਭੰਨਤਾ ਸਾਡਾ ਤੇ ਨਾਲ ਸਾਡੇ ਦਰਖਤ ਤੋੜੇ। ਪ੍ਰਸ਼ਾਸਨ ਕੋਲ ਇਹੋ ਇਨਸਾਫ ਕਰਦੇ ਆ ਵੀ ਸਾਨੂੰ ਕੀ ਇਹਦੇ ਨਾਲ ਰੋਜੀ ਰੋਟੀ ਮੇਰੀ ਜਿਹੜੀ ਹੈ ਬਿਲਕੁਲ ਖਤਮ ਕਰਤੀ ਇਹਨੇ ਇਸ ਟਾਈਮ।
ਵਜ੍ਹਾ ਕੀ ਹੈ, ਕਿਉਂ ਹਟਾਉਣਾ ਚਾਹੁੰਦੇ ਹੋ?
ਵਜ੍ਹਾ ਇਹ ਆਪਣਾ ਬਿਜ਼ਨਸ ਚਲਾਉਂਦਾ ਦਾ ਟੈਕਸੀ ਸਟੈਂਡ 'ਚ ਬਣਾਉਂਦਿਆ ਆ। ਇਹ ਆਪਣੀ ਟੈਕਸੀ ਚਲਾਉਂਦੀਆਂ ਜਾ ਸਿਖਾਉਂਦਾ, ਜਿੰਨੇ ਕਸਟਮਰ ਇੱਥੇ ਲਵਾਉਂਦਾ ਉਹਨਾਂ ਦੇ ਮੋਟਰਸਾਈਕਲ ਸਭ ਕੁਝ ਵਗੈਰਾ, ਕੋਈ ਗੱਡੀਆਂ ਗੁੱਡੀਆਂ ਧੋਂਦਾ ਆ। ਇਹਦਾ ਵਿਚਾਰ ਵੀ ਇਹ ਆਪਣੇ ਇਹ ਟੋਕਾ ਚੱਕਦਾ ਤੇ ਇੱਥੇ ਆਪਣਾ ਇੱਕ ਸਾਈਡ ਤੇ ਸਟੈਂਡ ਬਣਾਵਾਂ। ਸਬੂਤ ਦੇ ਤੌਰ ਤੇ ਆਹ ਵੇਖੋ ਗੱਡੀਆਂ ਧੋਂਦਿਆ ਆ, ਆਹ ਵੇਖੋ ਮੰਦਿਰ ਦੇ ਨੇ ਟੈਕਸੀ ਸਟੈਂਡ ਤੋਂ ਕਰ ਲਿਆ।
ਪਰ ਉਹ ਆਂਹਦੇ ਜੀ ਮੰਦਿਰ ਹੈ ਤੇ ਮੰਦਿਰ ਦੀ ਜਾਇਦਾਦ ਹੈ।
ਇਹ ਸਰਕਾਰੀ ਜਾਇਦਾਦ ਨਹੀਂ, ਕਿਸੇ ਦੀ ਜਾਇਦਾਦ ਨਹੀਂ ਜੀ, ਰੇਲਵੇ ਦੀ ਸਰਕਾਰੀ ਜਗ੍ਹਾ ਆ। ਸਰਕਾਰ ਜਿੰਨਾ ਚਿਰ ਚਾਹਵੇਗੀ ਓਨਾ ਚਿਰ ਅਸੀਂ ਕਰਾਂਗੇ। ਜਦੋਂ ਸਰਕਾਰ ਚੱਕ ਦੇਗੀ ਉਦੋਂ ਤੇ ਸਾਰਿਆਂ ਦਾ ਕੋਈ ਚੱਕਰ ਨਹੀਂਗਾ।
ਪਰ ਉਹ ਮੰਦਿਰ ਦਾ ਮਸਲਾ ਕੀ ਹੈ ਵਿੱਚ ਉਹਨਾਂ ਦਾ?
ਮੰਦਿਰ ਦਾ ਮਸਲਾ ਕੋਈ ਨਹੀਂ, ਮੰਦਿਰ ਤਾਂ ਬਾਅਦ ਚ ਬਣਿਆ, 5-4 ਸਾਲ ਤੋਂ ਮੂਰਤੀ ਰੱਖੀ ਹੈ। ਚਲੋ ਮੰਦਰ ਆਪਾਂ ਇਹ ਗੱਲ ਨਹੀਂ ਕਹਿੰਦੇ, ਨਾ ਅਸੀਂ ਮੰਦਿਰ ਚੁੱਕਣ ਨੂੰ ਕਹਿੰਦੇ, ਨਾ ਆਪਾਂ ਕਿਹਾ ਹੀ ਅੱਜ ਤੱਕ।
ਨਹੀਂ
ਅਸੀਂ ਸਾਡਾ ਹੀ ਗੁਰੂ ਆ ਜੀ।
ਤੁਹਾਨੂੰ ਇਤਰਾਜ਼ ਹੈ ਜੀ ਮੰਦਿਰ ਨਾਲ ਜਾਂ?
ਨਾ ਸਰ, ਸਾਨੂੰ ਕੋਈ ਇਤਰਾਜ਼ ਨਹੀਂ ਮੰਦਿਰ ਨਾਲ ਸਰ, ਕੋਈ ਇਤਰਾਜ਼ ਨਹੀਂ ਜੀ। ਗੁਰੂ ਆ, ਅਸੀਂ ਵੀ ਮੰਨਦੇ ਆ, ਸਾਨੂੰ ਕਾਹਦਾ ਇਤਰਾਜ਼? ਨਾਲੇ ਸਾਡੇ ਨਾਲੋਂ ਹੈ ਹੀ ਪਿੱਛੇ ਆ। ਸਾਡੇ ਟੋਕੇ 'ਚ ਤੇ ਮੰਦਿਰ 'ਚ 30-35 ਫੁੱਟ ਦੀ ਸਪੇਸ ਆ, ਖਾਲੀ ਜਗ੍ਹਾ।
ਜੀ।
ਫਿਰ ਅਸੀਂ ਆਪਣੀ ਦੀਵਾਰ ਕੀਤੀ ਵੱਖਰੀ ਵੀ ਪੱਠੇ ਨਾ ਜਾਣ, ਨਾ ਕੋਈ ਹੋਰ ਜਾਵੇ। ਅਸੀਂ ਉਸੇ ਵੇਲੇ ਸਫਾਈ ਕਰਦੇ ਹਾਂ। ਸਾਡਾ ਸਾਰੀ ਦੀਵਾਰ ਦੂਰ ਵੀ ਇਹਨਾਂ ਤੋੜਦੀ ਅੱਜ ਜੋ ਹੈਗਾ ਸਭ ਕੁਛ।
ਕਿਹੜੇ ਬੰਦੇ ਨੇ ਕਿਉਂ ਇਹ ਫਿਰ ਤੁਹਾਡੇ ਨਾਲ ਰੰਜਿਸ਼ ਰੱਖੀ ਹੈ ਜਿਹਨਾਂ ਨੇ?
ਰੰਜਿਸ਼ ਕੋਈ ਨਹੀਂ ਜੀ, ਇਹ ਤਾਂ ਸਚਿਨ ਆ ਜਿਹੜਾ ਮੰਦਿਰ ਦਾ ਪ੍ਰਧਾਨ ਬਣਿਆ, ਕਹਿੰਦਾ ਮੈਂ ਪ੍ਰਧਾਨ ਆ, ਕਦੀ ਕਹਿੰਦਾ ਮੈਂ ਚੇਅਰਮੈਨ, ਨਾਲ ਗਗਨ ਆ, ਨਾਲ ਇਹਦੇ ਹੋਰ ਮੁੰਡੇ ਆ ਪੰਜ ਸੱਤ, ਉਹਨਾਂ ਦੇ ਨਾਂ ਨਹੀਂ ਸਾਨੂੰ ਇੰਨੇ ਯਾਦ। ਤੇ ਇਹ ਰੰਜਿਸ਼ ਇਹ ਹੋ ਗਈ ਆ ਵੀ ਇਹ ਜਗ੍ਹਾ ਲੈਂਦੇ, ਇੱਕ ਇਹਨਾਂ ਸਾਡੇ ਘਰ ਤੀਕਾਂ ਜਾ ਕੇ ਸਾਡੀ ਰੈਕਿੰਗ ਕਰਦੇ ਆ। ਸਾਡੇ ਘਰ ਵੇਖੇ, ਸਾਡੀਆਂ ਹਵੇਲੀਆਂ ਵੇਖ ਕੇ ਆ, ਨਾਲ ਮੋਟਰਸਾਈਕਲ ਤੇ ਮੁੰਡਾ ਗਿਆ। ਸਾਨੂੰ ਇਹ ਬੰਦੇ ਕੋਲ ਖਤਰਾ ਨਹੀਂ, ਸਾਨੂੰ ਧਮਕੀਆਂ ਵੀ ਦਿੱਤੀਆਂ ਇੱਥੇ ਅੱਜ ਤੋਂ 15-20 ਦਿਨ ਪਹਿਲਾਂ, ਜਿੱਦਣ ਪਹਿਲਾਂ ਕੰਪਲੇਨ ਹੋਈ ਆ ਵੀ 10 ਦਿਨ ਦੇ ਅੰਦਰ ਅੰਦਰ ਤੇਰਾ ਟੋਕਾ ਵੀ ਚੁਕਾਵਾਂਗਾ, ਬੰਦੇ ਸੱਦ ਕੇ ਤੇ ਤੈਨੂੰ ਵੀ ਚੁਕਾਵਾਂਗਾ। ਟੋਕਾ ਤੇ ਇਹਨੇ ਚੱਕਤਾ ਅੱਜ, ਇਹਦਾ ਮਤਲਬ ਸਾਨੂੰ ਵੀ ਚੱਕੇਗਾ।
ਆ ਜਿਹੜੀਆਂ ਫੋਟੋਆਂ ਫੜੀਆਂ ਇਹ ਕਿਹਦੀਆਂ ਵਾ?
ਇਹ ਫੋਟੋਆਂ ਸੱਚੀ ਨੇ, ਇਹ ਆਪਣੇ ਮੰਦਿਰ ਦੇ ਸਾਹਮਣੇ ਜਿਹੜਾ ਇਹ ਸਾਨੂੰ ਆਂਦੇ ਬੇਅਦਬੀ ਕਰਦਾ, ਪੱਠਿਆਂ ਦੀ ਬੇਅਦਬੀ। ਆ ਵੇਖੋ ਇਹ ਗੱਡੀ ਧੋਂਦਿਆ, ਇਹ ਤਿੰਨ ਗੱਡੀਆਂ ਨਾਲ ਹੋਰ ਲੱਗੀਆਂ ਨੇ, ਮੋਟਰਸਾਈਕਲ ਲੱਗਾ ਆ, ਇਹਦੇ ਸਟੈਂਡ ਬਣਾਇਆ। ਇਹਦੇ ਨਾਲ ਬੇਅਦਬੀ ਨਹੀਂ ਹੁੰਦੀ, ਇਹ ਚੀਜ਼ਾਂ ਨਾਲ ਬਹੁਤੀ ਬੇਅਦਬੀ। ਸਾਡੇ ਪੱਠੇ ਨਾਲ ਕਾਹਦੀ, ਅਸੀਂ ਤਾਂ ਸਫਾਈ ਕਰਦੇ ਹਾਂ, ਉਧਰ ਪੱਠੇ ਜਾਂਦੇ ਹੀ ਨਹੀਂਗੇ।
ਹੁਣ ਕੀ ਚਾਹੁੰਦੇ ਹੋ ਤੁਸੀਂ?
ਚਾਹੁੰਦੇ ਹਾਂ ਇਨਸਾਫ ਚਾਹੁੰਦੇ ਹਾਂ ਜੀ।
ਪੁਲਿਸ ਆਈ ਹੁਣ?
ਪੁਲਿਸ ਦੇ ਸਾਹਮਣੇ ਭੰਨ ਤੋੜ ਕੀਤੀ ਹੈ ਜੀ ਇਹਨਾਂ ਨੇ, ਸਵੇਰ ਦੀ ਪੁਲਿਸ ਇੱਥੇ ਹੈਗੀ। ਹਾਂ, ਤੇ ਹੁਣ ਵੇਖੋ ਕੀ ਕਰਦੇ। ਦੋ ਬੰਦੇ ਫੜੇ ਸੀਗੇ ਤੇ ਉਹ ਵੀ ਛਡਾ ਕੇ ਲੈ ਆਏ, ਇਹਨਾਂ ਦੇ ਬੰਦੇ ਬਹੁਤ ਜ਼ਿਆਦਾ ਸੀਗੇ ਤੇ ਛਡਾ ਕੇ ਲੈ ਆਏ।
ਮੰਗ ਕਰਦੇ ਆ ਜੀ ਸਾਨੂੰ ਇਨਸਾਫ ਦਿੱਤਾ ਜਾਵੇ, ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ। ਮੇਰੀ ਤਾਂ ਰੋਜੀ ਰੋਟੀ ਗਈ ਜੀ। ਮੈਂ ਤਾਂ ਪੜ੍ਹਿਆ ਲਿਖਿਆ, ਕੋਰਸ ਵੀ ਕੀਤਾ ਆ, BA ਤੱਕ ਮੈਂ ਪੜ੍ਹਿਆ, ਮੈਨੂੰ ਨੌਕਰੀ ਨਹੀਂ ਮਿਲੀ। ਮੈਂ ਹਾਰ ਹੰਬ ਕੇ ਇਸੇ ਕੰਮ 'ਚ ਆਪਣੇ ਚਾਚੇ ਨਾਲ ਪਹਿਲਾਂ ਗਿਆ, ਫਿਰ ਮੈਂ ਇਸੇ ਕੰਮ 'ਚ ਵੜ ਗਿਆ। ਮੈਂ ਚਲੋ ਆਪਣੀ ਰੋਟੀ ਕਮਾ ਕੇ ਖਾਣੀ ਹੈ, ਜਿੱਦਾਂ ਮਰਜ਼ੀ ਖਾਈ ਜਾਵੇ, ਅਸੀਂ ਤਾਂ ਮਿਹਨਤ ਕਰਨੇ ਆ।
ਮਿਹਨਤ ਕਰਨ ਦੇ, ਨਸ਼ੇ ਨਾਲ ਕੰਮ ਨਹੀਂ ਕਰਦੇ।
ਠੀਕ। ਹਾਂਜੀ ਵੀਰ ਜੀ, ਆਪਣਾ ਨਾਮ ਦੱਸੋ।
ਵਾਲਮੀਕ ਸ਼ਕਤੀ ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ, ਪਰਮ ਪੂਜਯ ਪ੍ਰਭੂ ਰਤਨਾਕਰ ਮਹਾਰਾਜ ਕੀ ਜੈ। ਭਗਵਾਨ ਵਾਲਮੀਕ ਧਰਮਸ਼ਾਲਾ ਸੁਸਾਇਟੀ ਤੋਂ ਸਚਿਨ ਕਲਿਆਣ ਵੇਰਕੇ ਤੋਂ ਚੇਅਰਮੈਨ।
ਜੀ, ਕੀ ਮਾਮਲਾ ਸਰ ਜਿਹੜਾ ਇਲਜ਼ਾਮ ਲਾਏ ਜਾ ਰਹੇ ਤੁਹਾਡੇ ਤੇ?
ਹਾਂਜੀ ਸਰ, ਮਾਮਲਾ ਵੇਖੋ ਕੁਛ ਨਹੀਂ ਆ, ਸਾਡਾ ਐਸੀ ਸਮਾਜ ਆ, ਭਾਈਚਾਰਾ ਆ। ਜਦੋਂ ਐਸੀ ਸਮਾਜ ਦੀ ਗੱਲ ਕਰੀਏ, ਅਸੀਂ ਸਾਰੇ ਇੱਕੋ ਜਿਹੇ ਹੀ ਆ। ਦੇਖੋ, ਇਹ ਮਾਮਲਾ ਜਿਹੜਾ ਨਾ ਅੱਜ ਤੋਂ 2-3 ਮਹੀਨੇ ਚੱਲਦਾ ਆ ਰਿਹਾ। ਅਸੀਂ ਫੇਰ ਸੋਚਦੇ ਹਾਂ ਚਲੋ ਸਾਡਾ ਪਿੰਡ ਆ, ਸਾਡਾ ਗਲੀ ਮੁਹੱਲਾ ਆ, ਆਪਾਂ ਰਲ ਮਿਲ ਕੇ ਇੱਥੇ ਰਹਿਣਾ ਆ। ਪਰ ਇਸ ਵੀਰ ਨਾਲ ਸਾਡਾ ਪਹਿਲਾਂ ਵੀ SHO ਲਾਗੇ ਫੈਸਲਾ ਮੈਡਮ ਕੋ ਹੋਇਆ ਸੀ, SHO madam ਨਾਲ, ਮਾਲਕ ਨਾਲ ਸਤਨਾਮ ਸਿੰਘ ਨਾਲ, ਉਹਨਾਂ ਨਾਲ ਫੈਸਲਾ ਹੋਇਆ ਸੀ।
ਕਿਹੜੇ ਵੀਰ ਨਾਲ? ਕੀ ਨਾਮ ਹੈ ਉਹਦਾ?
ਉਦੋਂ ਵੀ ਸਾਡਾ ਫੈਸਲਾ ਇਹ ਹੋਇਆ ਵੀ ਚਲੋ ਇਸ ਨੂੰ ਬੰਦੇ ਨੂੰ ਜਗ੍ਹਾ ਪ੍ਰੋਵਾਈਡ ਕਰਾ ਦਾਂਗੇ, ਠੀਕ ਹੈ, ਰੋਟੀ ਖਾਂਦਾ ਖਾਵੇ, ਸਾਡੇ ਮੈਂਬਰ ਕੋਈ ਨੂੰ ਪਰੇਸ਼ਾਨ ਨਹੀਂ ਕਰੇਗਾ। ਪਰ ਇਹਨੇ ਬੰਦੇ ਨੇ ਇੱਕੋ ਗੱਲ ਫੜੀ ਆ ਵੀ ਮੈਂ ਮੰਦਰ ਦੀ ਜਗ੍ਹਾ ਨਹੀਂ ਛੱਡਣੀ, ਮੰਦਰ ਦੀ ਜਗ੍ਹਾ ਨਹੀਂ ਛੱਡੀ। ਦੇਖੋ, ਪਰਮਾਤਮਾ ਘਰ ਤੇ ਲੋਕੀ ਹਿੱਸਾ ਪਾਉਂਦੇ ਆ, ਪਰ ਇਹਨੂੰ ਪਤਾ ਨਹੀਂ ਕਿਹਨੇ ਕੀ ਕਿਹਾ, ਕੀ ਨਹੀਂ, ਕਿਹੜੀ ਚੁੱਕਣਾ ਕੰਮ ਕਰਦਾ, ਮੈਨੂੰ ਸਾਰੇ ਚੀਜ਼ ਦਾ ਨਹੀਂ ਪਤਾ। ਪਰ ਇਹਦਾ ਇੱਕੋ ਵਰਡਿੰਗ ਆ ਵੀ ਮੈਂ ਜਗ੍ਹਾ ਨਹੀਂ ਛੱਡਣੀ। ਇੱਥੋਂ ਤੱਕ ਸਾਡੇ ਪ੍ਰਬੰਧਾਂ ਨੇ ਸਾਰਿਆਂ ਨੇ, ਕਮੇਟੀ ਦੇ ਨੇ ਇਹੋ ਗੱਲ ਕਹੀ ਵੀ ਵੀਰ ਤੈਨੂੰ ਆਪਾਂ ਕਿਤੇ ਹੋਰ ਜਗ੍ਹਾ ਪ੍ਰੋਵਾਈਡ ਕਰਾ ਦਿੰਦੇ ਹਾਂ, ਜਿੱਥੇ ਲਾਗੇ ਜਾਗੇ ਬਥੇਰੀ ਜਗ੍ਹਾ ਆ, ਜੋ ਤੇਰਾ ਖਰਚਾ ਵੀ ਦੇ ਦਾਂਗੇ, ਲੜਾਈ ਕੋਈ ਨਹੀਂ ਆ, ਗੁਰੂ ਘਰ ਸਾਰੇ ਪਿੰਡ ਦਾ ਸਾਂਝਾ ਆ। ਪਰ ਇਹਨੇ ਫਿਰ ਵੀ ਉਹ ਗੱਲ ਆਪਣੀ ਛੱਡੀ ਨਹੀਂ। ਅੱਜ ਵੀ ਸਾਡਾ ਇੱਕ ਧਰਨਾ ਸੀ, ਜਿਹਦੇ ਕਰਕੇ ਸਾਡੇ 100-150 ਬੰਦੇ ਆਏ ਸੀ। ਤੇ ਚਲੋ SHO madam ਨੇ ਕਿਹਾ ਵੀ ਚਲੋ ਆਪਾਂ ਤੁਹਾਡੀ ਫਿਰ ਇੱਕ ਵਾਰੀ ਬੈਠ ਕਰਾ ਦਿੰਦੇ ਹਾਂ DCP ਦਫ਼ਤਰ। ਉੱਥੇ ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਇਹਨੂੰ ਜਗ੍ਹਾ ਪ੍ਰੋਵਾਈਡ ਕਰਾ ਦੇਂਗੇ। ਇਹਨੂੰ ਹੁਣ ਪਤਾ ਸੀ ਵੀ DC ਸਾਹਿਬ ਨੇ ਕਿਹਾ ਤਾਂ ਜਗ੍ਹਾ ਪ੍ਰੋਵਾਈਡ ਕਰਨੀ ਪੈਣੀ ਆ। ਇਹਨੇ ਡਰਦੇ ਨੇ ਹੁਣ ਫਿਰ ਇਹੋ ਗੱਲ ਕਹੀ ਆ ਵੀ ਮੈਂ ਟੋਕਾ ਨਹੀਂ ਚੁੱਕਣਾ, ਤੁਸੀਂ ਆਪਣਾ ਮੰਦਰ ਜਿੱਥੇ ਮਰਜ਼ੀ ਲੈ ਜਾਓ।
ਪਰ ਉਹਦਾ ਕਹਿਣਾ ਵੀ ਮੈਂ ਗੱਲ ਕਹੀ ਨਹੀਂ ਇਹਨਾਂ ਨੂੰ ਵੀ ਮੰਦਰ ਚੁੱਕਣ ਵਾਲੇ, ਕਹਿੰਦੇ ਸਰਕਾਰ ਜੋ ਸਾਡੇ ਵੀ ਮੰਨਦੇ ਸਾਨੂੰ।
ਜਦੋਂ
ਕਹਿੰਦੇ ਅਸੀਂ ਪੂਜਦੇ ਆ ਮੰਦਿਰ।
ਦੇਖੋ, ਜੇ ਪੂਜਦੇ ਹੁੰਦੇ ਫਿਰ ਸਾਨੂੰ ਧੱਕਾ ਕਰਨ ਦੀ ਕੀ ਲੋੜ ਆ ਜੀ, ਸਾਨੂੰ ਮਨਮਰਜ਼ੀਆਂ ਕਰਨ ਦੀ ਕੀ ਲੋੜ ਆ ਜੀ?
ਤੁਹਾਡੇ ਤੇ ਵੀ ਇਲਜ਼ਾਮ ਲਾ ਰਹੇ ਕਿ ਤੁਸੀਂ ਡਰਾਈਵਿੰਗ ਸਕੂਲ ਚਲਾਉਂਦੇ ਇੱਥੇ
ਇੱਥੇ ਗੱਡੀ ਧੋਂਦੇ ਸੀ।
ਸਰ ਵੇਖੋ, ਗੱਡੀ ਆ, ਗੱਡੀ ਕਿਤੇ ਵੀ ਬੰਦਾ ਲਾ ਸਕਦਾ, ਠੀਕ ਹੈ।
ਗੱਡੀਆਂ ਤੋਂ
ਇਹਨਾਂ ਨੂੰ ਲੱਗਦਾ ਡਰਾਈਵਿੰਗ ਸਕੂਲ ਦੀ ਗੱਡੀ ਇੱਥੇ ਲੱਗਦੀ ਆ, ਆਪਾਂ ਕਿਤੇ ਹੋਰ ਲਾ ਲਾਂਗੇ। ਅੱਵਲ ਤੇ ਗੱਡੀ ਇੱਥੇ ਲੱਗਦੀ ਨਹੀਂ ਆ, ਉਹਨਾਂ ਦਾ ਕਹਿਣਾ ਆ, ਠੀਕ ਹੈ ਜੀ।
ਨਹੀਂ, ਉਹਨਾਂ ਕੋਲ ਫੋਟੋਆਂ ਹੈਗੀਆਂ।
ਹਾਂਜੀ, ਫੋਟੋਆਂ ਮੇਰੇ ਕੋਲ ਵੀ ਸਰ ਇਹਨਾਂ ਦੀ ਹੈਗੀਆਂ, ਜਿਹੜੀ ਟਰਾਲੀਆਂ ਲੱਗਦੀਆਂ ਚਰੀ 13-13 ਫੁੱਟ ਤਾਂ ਬਾਹਰ ਨੂੰ ਲੱਗਦੀਆਂ, ਠੀਕ ਹੈ।
ਫੋਟੋਆਂ ਦਿਖਾ।
ਬੇਅਦਬੀ ਤੇ ਹੁੰਦੀ ਆ, ਨਿੱਕਰ ਬਲੈਣ ਪਾ ਕੇ ਉਹਨਾਂ ਦੇ ਬੰਦੇ ਟਰਾਲੀਆਂ ਲਾ ਕੇ ਬੈਂਚਾਂ ਲੇਟ ਜਾਂਦੇ, ਧੀਆਂ ਭੈਣਾਂ ਤੇ ਦਰਬਾਰ ਤੇ ਆਊਗੀਆਂ।
ਵੀਰ ਜੀ, ਆਂਦੇ ਤੋੜ ਭੰਨ ਵੀ ਕੀਤੀ ਇੱਥੇ।
ਤੋੜ ਭੰਨ ਸਰ ਕੁਛ ਨਹੀਂ, ਤੋੜ ਭੰਨ ਹੁੰਦਾ, ਟੋਕਾ ਨਹੀਂ ਇੱਥੇ ਰਹਿਣਾ, ਟੋਕਾ ਹਜੇ ਵੀ ਉੱਥੇ ਆ। ਸਿਰਫ ਆਪਾਂ ਨਿਸ਼ਾਨ ਸਾਹਿਬ ਲਾਇਆ, ਸ਼ਾਂਤੀਪੂਰਵਕ ਕੀਤਾ ਆ। ਇਹ 'ਚ ਤੋੜ ਭੰਨ ਹੁੰਦੀ ਤੇ ਆਪਾਂ ਸ਼ਾਇਦ ਇੱਥੇ ਨਾ ਹੁੰਦੇ ਜਾਂ ਸਾਡੇ ਬੰਦੇ ਨਾ ਹੁੰਦੇ ਜਾਂ ਉਹ ਨਹੀਂ ਹੁੰਦੇ। ਇਹੋ ਜਿਹਾ ਸਰ ਕੁਛ ਨਹੀਂ ਹੋਇਆ।
ਕੀ ਚਾਹੁੰਦੇ ਹੋ
ਅਸੀਂ ਇਹੋ ਚਾਹੁੰਦੇ ਹਾਂ ਸ਼ਾਂਤੀਪੂਰਵਕ ਨਾਲ ਮੇਰਾ ਵੀਰ ਇੱਥੋਂ ਟੋਕਾ ਚੁੱਕ ਲੈ, ਕਿਤੇ ਉਹ ਜਗ੍ਹਾ ਪ੍ਰੋਵਾਈਡ ਕਰਨਾ, ਲੜਾਈ ਝਗੜਾ ਆਪਣਾ ਕੋਈ ਨਹੀਂ ਆ। ਦਰਬਾਰ ਦੀ ਜਗ੍ਹਾ ਸਾਂਝਾ ਮੰਚ ਹੈ, ਆਪਣੇ ਪਿੰਡ ਦਾ ਮੰਚ ਆ, ਸਾਰੀ ਸੰਗਤ ਆਵੇ ਜਾਵੇ, ਖੁਸ਼ ਹੋਵੇ।
ਤੇ ਤੁਸੀਂ ਡਰਾਈਵਿੰਗ ਸਕੂਲ ਚਲਾਉਣਾ ਇੱਥੇ ਜਾਂ?
ਡਰਾਈਵਿੰਗ ਸਕੂਲ ਸਾਨੂੰ ਚਲਾਉਣ ਦੀ ਲੋੜ ਨਹੀਂ। ਡਰਾਈਵਿੰਗ ਸਕੂਲ ਦਾ ਮਤਲਬ ਹੁੰਦਾ ਵੀ ਰੋਡ ਤੇ ਚੱਲਣਾ, ਰੋਡ ਤੇ ਚੱਲੇਗਾ। ਇੱਥੇ ਜੇ ਖਿਲਾਰ ਦਾਂਗੇ ਆਪਣਾ ਡਰਾਈਵਿੰਗ ਸਕੂਲ ਤੋਂ ਚੱਲੇਗਾ ਹੀ ਨਹੀਂ। ਡਰਾਈਵਿੰਗ ਸਕੂਲ ਦਾ ਕੋਈ ਰੋਲ ਹੀ ਨਹੀਂ ਹੈਗਾ, ਇਹ ਤੇ ਇੱਕ ਜਾਣ ਕੇ ਇਸ਼ੂ ਬਣਾਇਆ ਜਾਣ ਡਿਆ। ਠੀਕ ਹੈ, ਇੰਨੇ ਸ਼ਬਦ।
ਵਿੱਚ ਇੱਕ ਵਾਲਮੀਕ ਧਰਮਸ਼ਾਲਾ ਬਣਾਈ ਹੈ ਇੱਕ ਧਿਰ ਨੇ, ਇੱਕ ਟੋਕਾ ਲੱਗਣ ਡਿਆ, ਕਾਫੀ ਪੁਰਾਣਾ ਇੱਥੇ ਚੱਲਣ ਡਿਆ ਟੋਕਾ। ਉਹ ਦੋਵਾਂ ਧਿਰਾਂ ਦਾ ਆਪਸ ਵਿੱਚ ਤਕਰਾਰ ਆ, ਉਹ ਟੋਕਾ ਇੱਥੇ ਚੁਕਾਉਣਾ ਚਾਹੁੰਦੇ ਉੱਥੋਂ ਤੇ ਦੂਜੀ ਧਿਰ ਵੀ ਕਹਿੰਦੇ।
ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ?
ਹਾਂਜੀ, ਉਹ ਵੇਖੋ ਅਫਸਰਾਂ ਦੇ ਧਿਆਨ ਨੋਟਿਸ ਵਿੱਚ ਹੈਗਾ, ਅਫਸਰ ਜੋ ਆਖਣਗੇ ਉਹਦੇ ਮੁਤਾਬਕ ਕਾਰਵਾਈ ਕਾਨੂੰਨੀ ਕਾਰਵਾਈ ਕੀਤੀ।
ਕੋਈ ਤੋੜ ਭੰਨ ਵੀ ਹੋਈ ਹੈ ਜੀ?
ਇਹ ਤੋੜ ਭੰਨ ਤੇ ਕੀਤੀ ਉਹਨਾਂ ਨੇ ਵਾਲਮੀਕੀ ਨੇ ਕੁਛ, ਉਹ ਧਰਮਸ਼ਾਲਾ ਵਾਲਮੀਕ ਧਿਰ ਨੇ, ਉਹਨਾਂ ਨੇ ਥੋੜ੍ਹੀ ਬਹੁਤੀ ਕੋਈ ਤੋੜ ਭੰਨ ਕੀਤੀ ਉੱਥੇ ਟੋਕੇ ਦੀ।
ਕਿਹੜੀ ਪਾਰਟੀ ਨੇ?
ਠੀਕ ਹੈ, ਨਹੀਂ ਸੱਟ ਪੇਟ ਗਏ।
ਕੋਈ ਸੱਟ ਪੇਟ ਤਾਂ ਨਹੀਂ ਲੱਗੀ?
ਠੀਕ ਹੈ,
ਤੇ ਮਸਲਾ ਕੀ ਆਂਦੇ ਮੰਦਿਰ ਦਾ ਹਟਾਉਣ ਦਾ ਜਾਂ ਕੀ ਮਸਲਾ ਕੀ ਹੈ?
ਨਹੀਂ ਮਸਲਾ ਮੰਦਰ ਉਹ ਨਹੀਂ, ਮੰਦਰ ਹਟਾਉਣ ਨੂੰ ਨਹੀਂ ਕਹਿੰਦੇ, ਇਹ ਧਿਰ ਕਹਿੰਦੀ ਵੀ ਟੋਕਾ ਹਟਾਉਣ ਨੂੰ ਕਹਿਣ ਡੇ। ਉਹ ਵੀ ਕਾਫੀ ਆਪਣਾ ਰੋਜੀ ਰੋਟੀ ਕਮਾਉਣ ਡੇ ਉੱਥੇ ਟੋਕਾ ਪੱਠੇ ਕੁਤਰ ਕੇ। ਠੀਕ ਹੈ, ਕੋਈ 30-35 ਸਾਲ ਤੋਂ ਕਹਿੰਦੇ ਆ ਚੱਲ ਰਿਹਾ ਉੱਥੇ।
ਕਿੰਨੇ ਸਾਲ ਪੁਰਾਣਾ ਟੋਕਾ ਹੋਏ?
ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ?
ਜੋ ਤਹਿਤੀਕ ਜੋ ਅਫਸਰਾਂ ਨੋਟਿਸ ਵਿੱਚ ਹੈਗਾ, ਜੋ ਆਖਣਗੇ ਉਹਦੇ ਮੁਤਾਬਕ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ। ਠੀਕ।
ਠੀਕ ਹੈ, ਬਹੁਤ।